ਆਹ ਦੇਖ ਲਓ ਜੀ, ਦਿਖਾਉਂਦੇ ਆ ਤੁਹਾਨੂੰ ਇੱਥੇ ਦਾ ਡਾਕ ਦਾ ਸਿਸਟਮ, ਚਿੱਠੀ ਕਿੱਦਾਂ ਆਉਂਦੀ ਆ ਤੇ ਚਿੱਠੀ ਫਿਰ ਕਿੱਦਾਂ ਕੱਢਣੀ ਹੁੰਦੀ ਆ ਅਮਰੀਕਾ 'ਚ। ਆਹ ਹੈ ਡੱਬਾ ਜਿਹਦੇ ਤੇ ਲੱਗੇ ਨੇ, ਤੇ ਹੁਣ ਆਪਣਾ ਹੈਗਾ ਚਾਰ ਨੰਬਰ, ਆਪਾਂ ਇਹਨੂੰ ਖੋਲਦੇ ਆ। ਇੱਕ ਡਾਕੀਏ ਕੋਲੇ ਚਾਬੀ ਹੁੰਦੀ ਆ ਤੇ ਉਹ ਇਹਦੇ ਵਿੱਚ ਪਾ ਜਾਂਦਾ। ਤੁਸੀਂ ਸੋਚੋਗੇ ਵੀ ਇਹ ਵਿੱਚ ਕਿਵੇਂ ਪੈਂਦਾ। ਹਾਂ, ਆਹ ਲਓ ਜੀ, ਚਾਬੀ ਲੱਗ ਗਈ। ਇਹ ਲਓ, ਇਹ ਆਪਾਂ ਇਹਦੇ ਚੋਂ ਆਪਣੀਆਂ ਚਿੱਠੀਆਂ ਕੱਢ ਲਈਆਂ। ਆਹ ਦੇਖੋ ਇੱਕ ਨਵੀਂ, ਹਾਂਜੀ, ਆਹ ਦੇਖ ਲਓ ਜੀ, ਇਹਦੇ ਵਿੱਚੋਂ ਇਸ ਤਰ੍ਹਾਂ ਚਾਬੀ ਨਿਕਲੀ ਆ ਹੁਣ ਇੱਕ। ਇਹ ਚਾਬੀ ਦਾ ਮਤਲਬ ਹੈ ਕਿ ਕੋਈ ਵੱਡਾ ਪਾਰਸਲ ਵੀ ਹੈ ਜਿਹੜਾ ਆਪਾਂ ਚਾਬੀ ਇੱਧਰ ਲਾਵਾਂਗੇ ਤੇ ਸਾਨੂੰ ਇਹ ਪਤਾ ਲੱਗੂਗਾ ਵੀ ਉਹ ਕਿਹੜੇ 'ਚ। ਤੇ ਇਹ ਚਾਬੀ ਹੈ, ਹੁਣ ਦੇਖਣੀ ਪੈਣੀ ਆਪਾਂ ਨੂੰ ਵੀ ਕਿਹੜੇ ਦੀ ਹੈ। ਇਹਦੇ 'ਚ ਨੰਬਰ ਲਿਖਿਆ, ਇਹ ਨੰਬਰ ਤੋਂ ਆਪਾਂ ਦੇਖ ਲੈਣਾ ਕਿਹੜੇ 'ਚ ਹੈ। ਸਾਡਾ ਇਹ ਨਹੀਂ ਲੱਗ ਲੱਗ ਗਿਆ, ਇਹ ਖੁੱਲ ਗਿਆ। ਯਾਨੀ ਇਹ ਪਾਰਸਲ ਆਪਾਂ ਇਹਦੇ ਚੋਂ ਕੱਢ ਲਏ ਜੋ ਸਾਡੇ ਸੀ, ਇਹਨੂੰ ਆਪਾਂ ਐਸੇ ਤਰ੍ਹਾਂ ਛੱਡ ਦੇਣਾ ਤੇ ਇਹ ਚਾਬੀ ਹੁਣ ਇਹਦੇ ਵਿੱਚ ਪਰਮਾਨੈਂਟਲੀ ਲੌਕ ਹੋ ਗਈ। ਤੇ ਆਹ ਆਪਾਂ ਆਪਣਾ ਲੋਕਰ ਵੀ ਲੌਕ ਕਰਤਾ। ਤੇ ਇਹ ਹੈ ਚਿੱਠੀਆਂ ਦਾ ਸਿਸਟਮ। ਸਾਡੀਆਂ ਥੋੜ੍ਹੀਆਂ ਚਿੱਠੀਆਂ ਵੀ ਉੜ ਗਈਆਂ, ਵੈਸੇ ਕੋਈ ਕੰਮ ਦੀ ਚੀਜ਼ ਇਹਨਾਂ 'ਚ ਹੈ ਨਹੀਂ ਸੀ, ਪਰ ਚਲੋ ਤੁਹਾਨੂੰ ਇਹ ਸਿਸਟਮ ਦਿਖਾਉਣਾ ਸੀ ਅਸੀਂ ਵੀ ਕਿਸ ਤਰ੍ਹਾਂ। ਆਹ ਹੁਣ ਚਾਬੀ ਆਪਾਂ ਇੱਦਾਂ ਹੀ ਛੱਡ ਦੇਣੀ ਆ, ਉਹ ਡਾਕੀਏ ਨੇ ਆਪਦੀ ਨਾਲ ਇਹਨੂੰ ਕੱਢ ਕੇ ਲੈ ਜਾਣੀ, ਇਹ ਨਿਕਲਣੀ ਵੀ ਨਹੀਂ ਵਾਪਸ, ਕਿਉਂਕਿ ਇਹ ਚਾਬੀ ਦਾ ਮਤਲਬ ਹੈ ਕਿ ਇਹ ਲੋਕਰ ਹੁਣ ਫ੍ਰੀ ਹੋ ਗਿਆ, ਇਸ ਤੋਂ ਅਸੀਂ ਸਮਾਨ ਕੱਢ ਲਿਆ। ਛੋਟੀਆਂ ਚੀਜ਼ਾਂ ਉਹਨਾਂ ਨੇ ਤੁਹਾਡੇ ਨੰਬਰ ਦੇ ਹਿਸਾਬ ਨਾਲ ਪਾ ਦੇਣੀਆਂ ਨੇ, ਵੱਡੀਆਂ ਚੀਜ਼ਾਂ ਵੱਡੇ ਲੋਕਰ 'ਚ ਪਾ ਕੇ ਉਸ ਦੀ ਚਾਬੀ ਜਿਹੜੀ ਹੈ ਤੁਹਾਡੇ ਲੋਕਰ 'ਚ ਪਾ ਦੇਣੀ ਹੈ। ਜਾਂ ਕੋਈ ਜਦ ਚਾਬੀ ਨਿਕਲੂਗੀ ਤੁਸੀਂ ਵੱਡਾ ਲੋਕਰ ਖੋਲ੍ਹੋ ਔਰ ਉੱਥੋਂ ਆਪਦਾ ਆਈਟਮ ਪੈਕੇਜ ਕੱਢੋ ਤੇ ਚਾਬੀ ਉਹਦੇ ਵਿੱਚ ਹੀ ਛੱਡ ਦਿਓ।